ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਇਹ ਖਬਰ ਤੁਹਾਡੇ ਲਈ ਹੈ ਕਿਉਂਕਿ ਸਰਕਾਰੀ ਬੱਸਾਂ ਹੁਣ ਤਿੰਨ ਦਿਨਾਂ ਲਈ ਨਹੀਂ ਚੱਲਣਗੀਆਂ, ਤਾਂ ਕਈ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜੋ ਕਿ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਆਪਣੇ ਕੰਮਾਂ ਕਾਜ ਲਈ ਜਾਂਦੇ ਨੇ ਤੇ ਖਾਸ ਕਰਕੇ ਬੀਬੀਆਂ ਇਸ ਸਫ਼ਰ ਦਾ ਜਿਹੜਾ ਕਿ ਆਨੰਦ ਲੈਂਦੀਆਂ ਨੇ, ਆਪਣੇ ਕੰਮਕਾਜ ਨੂੰ ਵੀ ਜਾਂਦੀਆਂ ਨੇ ਤੇ ਘੁੰਮਣ ਫਿਰਨ ਦੇ ਲਈ ਵੀ ਇਸ ਬੱਸ ਦਾ ਇਸਤੇਮਾਲ ਕਰਦੇ ਨੇ। ਤਾਂ ਹੁਣ ਇਹ ਬੱਸਾਂ ਤਿੰਨ ਦਿਨ ਨਹੀਂ ਚੱਲਣਗੀਆਂ। ਦਰਅਸਲ ਸੂਬੇ ਦੇ ਵਿੱਚ ਸਰਕਾਰੀ ਬੱਸ ਸੇਵਾ ਹੁਣ ਤਿੰਨ ਦਿਨਾਂ ਦੇ ਲਈ ਠੱਪ ਰਹਿਣ ਵਾਲੀ ਹੈ। ਪੀਆਰਟੀਸੀ ਅਤੇ ਪਨਬਸ ਦੀਆਂ ਬੱਸਾਂ ਜਿਹੜੀ ਕਿ ਬੰਦ ਰਹਿਣ ਵਾਲੀਆਂ ਨੇ, ਕਿਹੜੀ ਤਰੀਕ ਨੂੰ ਉਹ ਬੰਦ ਰਹੇਗੀ, ਉਹ ਪੂਰੀ ਜਾਣਕਾਰੀ ਤੁਹਾਨੂੰ ਦਵਾਂਗੇ। ਦਰਅਸਲ ਪੀਆਰਟੀਸੀ ਅਤੇ ਪਨਬਸ ਮੁਲਾਜ਼ਮ ਯੂਨੀਅਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ Chandigarh ਸਥਿਤ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੱਗੇ ਧਰਨਾ ਦੇਣ ਦਾ ਐਲਾਨ ਕੀਤਾ ਹੈ। ਤਾਂ ਦੱਸ ਦਈਏ ਕਿ ਛੇ, ਸੱਤ ਅਤੇ ਅੱਠ ਜਨਵਰੀ ਨੂੰ ਬੱਸਾਂ ਨਹੀਂ ਚੱਲਣਗੀਆਂ, ਤਾਂ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਬਹੁਤ ਜ਼ਰੂਰੀ ਖਬਰ ਹੈ। ਇਸ ਕਾਰਨ ਦੱਸ ਦਈਏ ਕਿ ਛੇ ਅਤੇ ਸੱਤ ਅਤੇ ਅੱਠ ਜਨਵਰੀ ਨੂੰ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਆਪਣਾ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੀ ਪਨਬਸ ਅਤੇ ਪੀਆਰਟੀਸੀ ਠੇਕਾ ਮੁਲਾਜ਼ਮ ਯੂਨੀਅਨ ਨੇ ਪਿਛਲੇ ਮਹੀਨੇ ਪੰਜਾਬ ਭਰ ਦੇ ਵਿੱਚ ਮੰਤਰੀਆਂ ਨੂੰ ਮੰਗ ਪੱਤਰ ਸੌਂਪ ਕੇ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਮੰਗ ਜਿਹੜੀ ਕਿ ਪ੍ਰਮੁੱਖਤਾ ਦੇ ਨਾਲ ਚੁੱਕੀ ਸੀਗੀ। ਪਰ ਇਸ ਸੰਬੰਧੀ ਪਿਛਲੇ ਮਹੀਨੇ Jalandhar ਡਿਪੂ ਇੱਕ ਤੇ ਅਤੇ ਦੋ ਦੇ ਮੁਲਾਜ਼ਮਾਂ ਨੇ ਕੈਬਨਿਟ ਮੰਤਰੀ ਜਿਹੜੇ ਕਿ ਮਹਿੰਦਰ ਭਗਤ ਅਤੇ ਦੁਆਬੇ ਦੇ ਵੱਖ-ਵੱਖ ਵਿਧਾਇਕਾਂ ਦੇ ਨਾਲ ਉਹਨਾਂ ਦੀ ਰਿਹਾਇਸ਼ ਦੇ ਉੱਤੇ ਮੁਲਾਕਾਤ ਵੀ ਕੀਤੀ ਗਈ ਸੀਗੀ। ਪਰ ਕੈਬਨਿਟ ਮੰਤਰੀ ਦੀ ਰਿਹਾਇਸ਼ ਦੇ ਉੱਤੇ ਪਹੁੰਚੇ ਵਫਦ ਦੀ ਅਗਵਾਈ ਪ੍ਰਧਾਨ ਬਿਕਰਮਜੀਤ ਸਿੰਘ, ਸਤਪਾਲ ਸਿੰਘ ਸੱਤਾ ਤੇ ਜਸਵੀਰ ਸਿੰਘ, ਸੀਨੀਅਰ ਆਗੂ ਚਾਨਣ ਸਿੰਘ ਚੰਨਾ ਆਦਿ ਨੇ ਕੀਤੀ ਤੇ ਯੂਨੀਅਨ ਦੇ ਅਧਿਕਾਰੀਆਂ ਨੇ ਮਹਿੰਦਰ ਭਗਤ ਨੂੰ ਮੰਗ ਪੱਤਰ ਸੌਂਪ ਕੇ ਯੂਨੀਅਨ ਦੀਆਂ ਮੰਗਾਂ ਤੋਂ ਜਾਣੂ ਕਰਵਾਇਆ ਸੀਗਾ। ਦੱਸ ਦਈਏ ਕਿ ਯੂਨੀਅਨ ਨੇ ਮੰਤਰੀ ਤੇ ਵਿਧਾਇਕਾਂ ਨੂੰ ਮੰਗ ਪੱਤਰ ਸੌਂਪਣ ਤੋਂ ਬਾਅਦ ਸਥਾਨਕ ਬੱਸ ਸਟੈਂਡ ਦੇ ਉੱਤੇ ਵੀ ਸੰਬੋਧਨ ਕੀਤਾ। ਵਿਕਰਮਜੀਤ ਸਿੰਘ ਨੇ ਕਿਹਾ ਕਿ ਆਰਜੀ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੇ ਵਿੱਚ ਹੋ ਰਹੀ ਹੈ ਦੇਰੀ ਦੇ ਕਾਰਨ ਯੂਨੀਅਨ ਨੂੰ ਸੰਘਰਸ਼ ਦਾ ਬਿਗੁਲ ਵਜਾਉਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਤਾਂ ਦੱਸ ਦਈਏ ਕਿ ਹੁਣ ਤਿੰਨ ਦਿਨਾਂ ਤੱਕ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ। ਦਰਅਸਲ ਪੀਆਰਟੀਸੀ ਅਤੇ ਪਨਬਸ ਦੇ ਜਿਹੜੇ ਕਿ ਠੇਕੇ ਮੁਲਾਜ਼ਮ ਸੀਗੇ, ਆਪਣੇ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸੜਕਾਂ ਦੇ ਉੱਤੇ ਆ ਚੁੱਕੇ ਨੇ। ਜਿਹੜਾ ਕਿ ਜਿਹੜਾ ਕਿ ਦੱਸ ਦਈਏ ਕਿ ਚੱਕਾ ਜਾਮ ਕਰਨਗੇ ਪੀਆਰਟੀਸੀ ਬੱਸਾਂ ਦੇ ਜਿਹੜੇ ਕਿ ਠੇਕੇ ਸੀਗੇ, ਠੇਕੇ ਮੁਲਾਜ਼ਮ, ਤਾਂ ਉਹ ਤਿੰਨ ਦਿਨਾਂ ਤੱਕ ਬੱਸਾਂ ਨਹੀਂ ਚਲਾਉਣਗੇ। ਪਨਬਸ ਤੇ ਪੀਆਰਟੀਸੀ ਦੇ ਵਿੱਚ ਸਫ਼ਰ ਕਰਨ ਵਾਲਿਆਂ ਖਾਸ ਕਰਕੇ ਬੀਬੀਆਂ ਦੇ ਲਈ ਇਹ ਅਹਿਮ ਖਬਰ ਹੋਣ ਵਾਲੀ ਹੈ, ਕਿਉਂਕਿ ਉਹ ਬੀਬੀਆਂ ਜੋ ਕਿ ਸਰਕਾਰੀ ਬੱਸਾਂ ਦਾ ਆਨੰਦ ਲੈਂਦੇ ਸੀਗੇ, ਕਿਉਂਕਿ ਮੁਫਤ ਦੇ ਵਿੱਚ ਉਹਨਾਂ ਦਾ ਆਉਣ ਜਾਣ ਹੁੰਦਾ ਸੀਗਾ, ਕੋਈ ਕਿਰਾਇਆ ਨਹੀਂ ਲੱਗਦਾ ਸੀਗਾ, ਪਰ ਹੁਣ ਤਿੰਨ ਦਿਨ ਉਹਨਾਂ ਦਾ ਖਰਚਾ ਪਾਣੀ ਜਿਵੇਂ ਕਹਿ ਸਕਦੇ ਹਾਂ ਵੀ ਪ੍ਰਾਈਵੇਟ ਬੱਸ ਰਾਹੀਂ ਉਹ ਜਾ ਸਕਣਗੇ, ਪਰ ਸਰਕਾਰੀ ਬੱਸਾਂ ਬਿਲਕੁਲ ਨਹੀਂ ਚੱਲਣਗੀਆਂ। ਕਿਹਾ ਜਾ ਰਿਹਾ ਹੈ ਕਿ ਤਿੰਨ ਦਿਨਾਂ ਤੱਕ ਅ, ਜਿਹੜਾ ਕਿ ਠੱਪ ਰਹਿਣਗੀਆਂ ਸਰਕਾਰੀ ਤੇ ਅ, ਸਰਕਾਰੀ ਬੱਸਾਂ, ਜਿਸ ਦੇ ਵਿੱਚ ਪੀਆਰਟੀਸੀ ਤੇ ਪਨਬੱਸ ਆਉਂਦੀਆਂ ਨੇ। ਤਾਂ ਜਿਹੜੇ ਕਿ Chandigarh ਜਾਂਦੇ ਨੇ ਜਾਂ ਫਿਰ ਪੰਜਾਬ ਦੇ ਹੋਰ ਅ, ਕਿਸੇ ਵੀ ਜ਼ਿਲ੍ਹੇ ਦੇ ਵਿੱਚ ਜਾਂਦੇ ਨੇ, ਤਾਂ ਇਹ ਖਬਰ ਇੱਕ ਵਾਰ ਜ਼ਰੂਰ ਦੇਖ ਲਿਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਛੇ, ਸੱਤ ਤੇ ਅੱਠ ਤਰੀਕ ਨੂੰ ਸਰਕਾਰੀ ਬੱਸਾਂ ਨਹੀਂ।